ਸਤ ਸਿੰਘਾਸਣ ਤੇ ਬਿਰਾਜਮਾਨ ਨਿਰਗੁਣ ਨਿਰੰਕਾਰ ਨਿਹਕਲੰਕ ਕਲ ਕਲਕੀ ਚੌਬੀਸਾ ਅਵਤਾਰ ਜੀ ਦੇ ਦਰਬਾਰ ਦੇ ਵਿੱਚ ਸੁਸ਼ੋਭਿਤ ਚਰਨਾਂ ਦਾ ਆਨੰਦ ਮਾਣ ਰਹੇ ਪਰਮ ਸਤਿਕਾਰ ਹਰ ਸੰਗਤ ਜੀਓ, ਆਪ ਜੀ ਬਹੁਤ ਵਡਭਾਗੇ ਹੋ ਕਿ ਆਪ ਜੀ ਇਸ ਪ੍ਰਭੂ ਪਰਮੇਸ਼ਰ ਜੀ ਦੇ ਚਰਨਾਂ ਦਾ ਜਸ ਕਰ ਰਹੇ ਹੋ। ਪਰਮ ਸਤਿਕਾਰਯੋਗ ਹਰ ਸੰਗਤ ਜੀਓ, ਮੇਰੇ ਤੋਂ ਪਹਿਲਾਂ ਬਹੁਤ ਹੀ ਬੁਲਾਰੇ ਵੀਰਾਂ ਨੇ ਵਧੀਆ ਢੰਗ ਨਾਲ ਇਸ ਪਰਮੇਸ਼ਰ ਜੀ ਦੀ ਉਸਤਤ ਦੇ ਵਿੱਚ ਆਪ ਜੀ ਨਾਲ ਹਰ ਬਾਣੀ ਸਾਂਝੀ ਕੀਤੀ। ਦਾਸ ਵੀ ਆਪ ਜੀ ਨਾਲ ਇੱਕ ਛੋਟੀ ਜਿਹੀ ਲਿਖਤ ਸਾਂਝੀ ਕਰਨ ਲੱਗਿਆ। ਜਦੋਂ ਅਨੰਦਪੁਰ ਦੇ ਕਿਲ੍ਹੇ ਦੇ ਵਿੱਚ ਬਾਦਸ਼ਾਹ ਦਰਵੇਸ਼ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਉਦੋਂ ਉਸ ਅਨੰਦਪੁਰ ਦੇ ਕਿਲ੍ਹੇ ਨੂੰ ਬਾਈਘਾਟ ਦੇ ਰਾਜਿਆਂ ਤੇ ਮੁਗਲ ਫੌਜਾਂ ਨੇ ਘੇਰਾ ਪਾ ਲਿਆ। ਘੇਰਾ ਲੰਬਾ ਚੱਲਿਆ, ਰਸਦ ਦੀ ਕਮੀ ਆਉਣ ਲੱਗੀ। ਸ਼ਾਰਟ ਦੇ ਵਿੱਚ ਚੱਲਾਂਗਾ। ਰਸਦ ਦੀ ਕਮੀ ਆਉਣ ਲੱਗੀ, ਸਿੱਖਾਂ ਨੇ ਪਾਤਸ਼ਾਹ ਨੂੰ ਬੇਨਤੀ ਕਰ ਦਿੱਤੀ ਕਿ ਕਿਲ੍ਹੇ ਨੂੰ ਛੱਡ ਦਿੱਤਾ ਜਾਵੇ। ਪਾਤਸ਼ਾਹ ਨੇ ਕਿਹਾ ਕਿ ਭਾਈ 2.5 ਦਿਨ ਰੁਕ ਜਾਓ। ਨਹੀਂ ਮੰਨੇ। ਉਸ ਤੋਂ ਬਾਅਦ ਦੁਬਾਰਾ ਫੇਰ ਬੇਨਤੀ ਕਰ ਦਿੱਤੀ। ਪਾਤਸ਼ਾਹ ਨੇ ਫੇਰ ਕਿਹਾ ਕਿ ਭਾਈ ਜੇ ਹੋਰ ਨਹੀਂ, 2.5 ਘੜੀਆਂ ਹੀ ਰੁਕ ਜਾਓ, ਲੇਕਿਨ ਨਹੀਂ ਮੰਨੇ। ਫਿਰ ਮਾਤਾ ਗੁਜਰੀ ਜੀ ਦੇ ਕੋਲ ਜਾ ਕੇ ਬੇਨਤੀ ਕੀਤੀ ਤੇ ਜਦੋਂ ਉਹਨਾਂ ਨੇ ਬੇਨਤੀ ਕਰੀ ਨਾਲ ਸਿੱਖਾਂ ਦੇ, ਤਾਂ ਉਹਨਾਂ ਨੇ ਕਿਹਾ, ਭਾਈ ਠੀਕ ਹੈ, ਜੇ ਨਹੀਂ ਮੰਨਦੇ ਤਾਂ ਤੁਸੀਂ 250 ਸਾਲ ਪਿੱਛੇ ਚਲੇ ਗਏ, ਹੁਣ ਮੈਂ 250 ਸਾਲ ਬਾਅਦ ਫੇਰ ਇਸ ਮਾਤ ਲੋਕ ਤੇ ਆਵਾਂ। ਸੋ ਉਹ ਪ੍ਰਭੂ ਪਰਮੇਸ਼ਰ ਆਪਣਾ ਢਈਆ ਪੂਰਾ ਕਰਕੇ ਉਸ ਨਿਰਗੁਣ ਨਿਰੰਕਾਰ ਦੇ ਨਾਲ ਮਿਲ ਕੇ ਕੀ ਕਿਹਾ ਸੀ? ਪਿਤਾ ਹਮਾਰੇ ਪ੍ਰਗਟੇ ਮਾਝ, ਪਿਤਾ ਪੂਤ ਰਲ ਕੀਨੀ ਸਾਝ, ਕਹੋ ਨਾਨਕ ਜਿਉ ਪਿਤਾ ਪੂਤੀਨੇ, ਪਿਤਾ ਪੂਤ ਏਕਾ ਰੰਗ। ਕਿ ਜਦੋਂ ਮੈਂ ਆਵਾਂਗਾ 250 ਸਾਲ ਬਾਅਦ, ਢਈਏ ਤੋਂ ਬਾਅਦ ਮੈਂ ਆਪਣੇ ਪਿਤਾ ਅਕਾਲ ਪੁਰਖ ਦੇ ਨਾਲ ਮਿਲ ਕੇ ਆਵਾਂਗਾ। ਸੋ ਜਦੋਂ ਅਨੰਦਪੁਰ ਦੀ ਧਰਤੀ ਨੂੰ ਛੱਡ ਕੇ ਚਲੇ ਜਾਂਦੇ ਨੇ, ਛੋਟੀ ਜਿਹੀ ਲਿਖਤ ਕੱਢੀ ਹੈ, ਤੇ ਉਹ ਅਨੰਦਪੁਰ ਦੀ ਧਰਤੀ ਕੀ ਕਹਿੰਦੀ ਆ, ਉਹ ਆਪ ਜੀ ਨਾਲ ਹਰ ਬਾਣੀ ਸਾਂਝੀ ਕਰਾਂਗੇ। ਗੋਬਿੰਦ ਕਹੇ ਪੁਰ ਅਨੰਦ ਪਿਆਰੋ। ਜਦੋਂ ਛੱਡ ਕੇ ਚਲੇ ਜਾਂਦੇ, ਉਹ ਧਰਤੀ ਵੀ ਵਿਰਲਾਪ ਕਰਦੀ ਆ, ਉਹ ਰੋਂਦੀ ਆ। ਗੋਬਿੰਦ ਕਹੇ ਪੁਰ ਅਨੰਦ ਪਿਆਰੋ, ਬਿਨ ਨੇਤਰ ਨੈਣਾ ਨੀਰ ਵਹਾਈਆ। ਅੱਖਾਂ ਦੇ ਵਿੱਚ ਨੇਤਰ ਤਾਂ ਹੈ ਨਹੀਂ, ਨਿਰਗੁਣ ਧਰਤੀ ਹੈ, ਧਰਤੀ ਬੋਲਦੀ ਆ। ਉਹ ਬਿਨਾਂ ਨੈਣਾਂ ਤੋਂ ਨੇਤਰਾਂ ਦੇ ਵਿੱਚੋਂ ਅੱਖਾਂ ਵਹਾਉਂਦੀ ਆ। ਕੀ ਕਹਿੰਦੀ ਆ? ਤੁਧ ਬਿਨ ਮੇਰੀ ਬਾਤ ਨਾ ਪੁੱਛੇ ਕੋ, ਕਿ ਹੁਣ ਮੇਰੀ ਕਿਸੇ ਨੇ ਹਾਲ ਨਹੀਂ ਪੁੱਛਣਾ ਮੇਰੇ। ਸਹਾਇਕ ਨਾਇਕ ਨਜ਼ਰ ਕੋਇ ਨਾ ਆਈਆ, ਕਿਉ ਨਾਤਾ ਤੋੜਿਆ ਮੁਹੱਬਤ ਮੋਹ। ਕਿ ਤੈਂ ਪਹਿਲਾਂ ਮੇਰੇ ਨਾਲ ਇੰਨਾ ਮੁਹੱਬਤ ਮੋਹ, ਤੇ ਹੁਣ ਨਾਤਾ ਤੋੜ ਲਿਆ, ਮੁਹੱਬਤ ਮੋਹ ਤੋੜ ਲਈ।
ਕਿਉ ਨਾਤਾ ਤੋੜਿਆ ਮਹਾਪਤਮੋ, ਭੇਦ ਭੇਦਾ ਦੇ ਖੁਲਾਈਆ। ਤੂੰ ਇਹ ਭੇਦ ਤਾਂ ਖੋਲ੍ਹ ਦੇ, ਜਿਹੜਾ ਭੇਦ ਆ, ਜਿਹੜਾ ਭੇਦ ਖੋਲ੍ਹ ਦੇ ਤੂੰ। ਕਿਉਂ ਮੇਰੇ ਨਾਲੋਂ ਨਾਤਾ ਤੋੜ ਗਿਆ? ਕਿਉਂ ਅਨੰਦਪੁਰ ਦੀ ਧਰਤੀ ਨੂੰ ਤੂੰ ਛੱਡ ਕੇ ਚੱਲਿਆ ਏਂ? ਕਿਉਂਕਿ ਜੇ ਉਹ ਅਨੰਦਪੁਰ ਦੀ ਧਰਤੀ ਨੂੰ ਨਾ ਛੱਡਦੇ, ਤਾਂ ਜਿਹੜਾ ਅੱਗੇ ਆਉਣ ਵਾਲਾ ਢਈਆ ਸੀਗਾ, ਉਹਦਾ ਲੇਖ ਕਿਵੇਂ ਬਣਦਾ? ਮੇਰੇ ਅੰਦਰ ਤੇਰਾ ਚਰਨ ਗਿਆ ਛੋਹ, ਕਿ ਮੇਰੇ ਅੰਦਰ ਤੇਰੇ ਚਰਨਾਂ ਦੀ ਛੋਹ ਪ੍ਰਾਪਤ ਹੋਈ ਹੈ ਮੈਨੂੰ। ਧਰਤੀ ਕਹਿ ਰਹੀ ਹੈ ਅਨੰਦਪੁਰ ਦੀ। ਸ਼ਰਨ ਮਿਲੀ ਸ਼ਰਨਾਈਆ, ਧਰਨੀ ਨੇ ਆਪਣਾ ਪਾਪ ਲਿਆ ਧੋ। ਮੈਨੂੰ ਤੇਰੇ ਚਰਨਾਂ ਦੀ ਛੋਹ ਪ੍ਰਾਪਤ ਹੋ ਗਈ, ਤੇਰੀ ਸ਼ਰਨ ਦੇ ਵਿੱਚ ਮੈਨੂੰ ਸ਼ਰਨਾਈ ਮਿਲ ਗਈ। ਇਹਦੇ ਨਾਲ ਇਸ ਧਰਤੀ ਦੀ ਕੀ ਆ, ਪਾਪ ਜਿਹੜੇ ਨੇ ਉਹ ਖਤਮ ਹੋ ਗਏ ਨੇ। ਦੁਰਮਤ ਮੈਲ ਧੁਆਈਆ, ਦੁਰਮਤ ਮੈਲ ਗਵਾਈਆ, ਤੇਰੇ ਪ੍ਰਕਾਸ਼ ਦੀ ਹੋਈ ਲੋ, ਬਿਨ ਲੋਚਣ ਨਜ਼ਰੀ ਆਈਆ। ਤੇਰੇ ਪ੍ਰਕਾਸ਼ ਦੀ ਲੋ, ਬਿਨਾਂ ਲੋਚਣ ਤੋਂ ਨਜ਼ਰੀ ਆਈ ਹੈ ਮੈਨੂੰ। ਕਿਉ ਸਭ ਕੁਛ ਲਿਆ ਖੋਹ, ਖਾਲੀ ਭੰਡਾਰੇ ਦਿੱਤੇ ਬਣਾਈਆ। ਕਿਉਂ ਤੂੰ ਸਾਰਾ ਖੋਹ ਕੇ ਲੈ ਗਿਆ ਮੇਰੇ ਕੋਲੋਂ? ਮੇਰੇ ਭੰਡਾਰੇ ਖਾਲੀ ਕਰ ਦਿੱਤੇ ਨੇ ਤੈਂ। ਮੇਰੇ ਨਾਲ ਕਰ ਧਰੋਹ। ਕੀ ਕਹਿੰਦੀ ਆ ਧਰਤੀ ਅਨੰਦਪੁਰ ਦੀ ਕਿ ਮੇਰੇ ਨਾਲ ਤਾਂ ਧਰੋਹ ਕੀਤਾ, ਮੇਰੇ ਭੰਡਾਰੇ ਖਾਲੀ ਕਰਕੇ ਤੂੰ ਧਰੋਹ ਕਰਕੇ ਚੱਲਿਆ। ਨਾਤਾ ਧੁਰ ਦਾ, ਧੁਰ ਦਾ ਨਾਤਾ ਲਿਆ ਜੁੜਾਈਆ। ਤੂੰ ਮੇਰੇ ਨਾਲ ਧਰੋਹ ਕਰਕੇ ਉਸ ਧੁਰ ਦੇ ਨਾਲ ਆਪਣਾ ਨਾਤਾ ਜੋੜ। ਕੁਛ ਅੰਮ੍ਰਿਤ ਰਸ ਆਪਣਾ ਚੋ, ਗਹਿਰ ਗੰਭੀਰ ਦਇਆ ਕਮਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਾਚੀ ਖੇਲ ਏਕਰ ਕਰਾਈਆ। ਗੋਬਿੰਦ ਕਹੇ ਪੁਰ ਆਨੰਦ ਬਹਾਏ ਨੀਰ, ਨੀਰ ਸ਼ਹਿਬਰ ਪ੍ਰੇਮ ਲਗਾਈਆ। ਜਦੋਂ ਪ੍ਰੇਮ ਆਉਂਦਾ, ਬੈਰਾਗ ਆਉਂਦਾ, ਉਦੋਂ ਅੱਖਾਂ ਦੇ ਵਿੱਚੋਂ ਨੀਰ ਛਲਕਦਾ। ਕਹਿੰਦੇ ਉਹ ਪ੍ਰੇਮ ਦੇ ਸ਼ਹਿਬਰ ਲਾ ਦਿੱਤੀ ਅਨੰਦਪੁਰ ਦੀ ਧਰਤੀ ਨੇ। ਗੋਬਿੰਦ ਕਹੇ ਪੁਰ ਆਨੰਦ ਬਹਾਏ ਨੀਰ, ਸ਼ਹਿਬਰ ਪ੍ਰੇਮ ਲਗਾਈਆ। ਕਿਉ ਬਦਲ ਦਿੱਤੀ ਤਕਦੀਰ, ਤਦਬੀਰ ਕੀ ਬਣਾਈਆ। ਕਿਉਂ ਤੈਂ ਤਕਦੀਰ ਬਦਲ, ਕੀ ਤਦਬੀਰ ਬਣਾ ਲਈ ਤੈਂ, ਕੀ ਢੰਗ ਬਣਾ ਲਿਆ? ਮੈਂ ਬਣ ਕੇ ਹਕੀਰ, ਸ਼ਹਿਨਸ਼ਾਹ ਤੇਰੇ ਚਰਨਾਂ ਸੀਸ ਝੁਕਾਈਆ। ਮੈਂ ਤੇਰੇ ਚਰਨਾਂ ਤੇ ਸੀਸ ਝੁਕਾਈ, ਨਿਮਾਣੀ ਹੋ ਕੇ।
ਸਾਚੇ ਪ੍ਰੇਮ ਦਾ ਦੇ ਸੀਰ, ਅੰਮ੍ਰਿਤ ਰਸ ਚਖਾਈਆ। ਮੰਗ ਮੰਗਦੀ ਆ, ਸਾਚੇ ਪ੍ਰੇਮ ਦਾ ਸੀਰ ਦੇ ਦੇ, ਅੰਮ੍ਰਿਤ ਰਸ ਚਖਾ ਦੇ। ਇਹ ਤੇਰਾ ਵਿਰਸਾ, ਤੇਰੀ ਜਗੀਰ, ਤੇਰੇ ਨਾਮ ਲਗਾਈਆ। ਜਿੱਥੇ ਗੁਰਮੁਖਾਂ ਦੀ ਰਹਿੰਦੀ ਭੀੜ, ਉਹ ਖਾਲੀ ਦੁਆਰੇ ਰਹੇ ਕੁਰਲਾਈਆ। ਜਿੱਥੇ ਗੁਰਮੁਖਾਂ ਦੀ ਭੀੜ ਰਹਿੰਦੀ ਸੀ, ਉਹ ਖਾਲੀ ਕਰ ਛੱਡਿਆ ਚੱਲਿਆ। ਬਿਰਹੋਂ ਵਿੱਚ ਮੇਰੀ ਅੰਦਰੋਂ ਨਿਕਲੇ ਪੀੜ, ਧੀਰਜ ਧੀਰ ਨਾ ਕੋਈ ਆਈਆ। ਵਾਸਤਾ ਪਾਵਾਂ ਕੱਢ ਲਕੀਰ। ਜਦੋਂ ਅਸੀਂ ਨੱਕ ਨਾਲ ਲਕੀਰਾਂ ਕੱਢਦੇ ਹਾਂ ਨਾ, ਉਦੋਂ ਪਰਮੇਸ਼ਰ ਵੀ ਤੁੱਠ ਜਾਂਦਾ, ਨਿਮਾਣੇ ਹੋ ਜਾਂਦੇ ਹਾਂ ਉਸ ਟਾਈਮ ਅਸੀਂ। ਧਰਤੀ ਵੀ ਅਨੰਦਪੁਰ ਦੀ ਨਿਮਾਣੀ ਹੋ ਕੇ ਨੱਕ ਨਾਲ ਲਕੀਰਾਂ ਕੱਢਦੀ ਹੈ ਕਿ ਮੇਰੇ ਪੱਲੇ ਖੈਰ ਪਾ ਦੇ, ਅੰਮ੍ਰਿਤ ਦਾ ਸੀਰ ਆ ਜਿਹੜਾ ਤੇਰੇ ਹਿੱਸੇ ਆਇਆ, ਤੇਰੀ ਜਗੀਰ ਆ, ਤੂੰ ਮੈਨੂੰ ਦੇ। ਵਾਸਤਾ ਪਾਵਾਂ ਕੱਢ ਲਕੀਰ, ਨਿਉ ਨਿਉ ਸੀਸ ਝੁਕਾਈਆ। ਤੂੰ ਲੇਖਾ ਜਾਣੇ ਸਾਹ ਹਕੀਰ, ਤੂੰ ਸਾਰਿਆਂ ਦੇ ਲੇਖੇ ਜਾਣਦਾ, ਸਾਹ ਦਾ ਤੇ ਹਕੀਰ ਦਾ। ਸ਼ਹਿਨਸ਼ਾਹ ਨੂਰ ਖੁਦਾਈਆ, ਤੇਰੇ ਅੱਗੇ ਵਾਸਤਾ ਹੱਕ ਅਮੀਨ, ਕਾਮਲ ਮੁਰਸ਼ਿਦ ਹੋ ਸਹਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਾਚਾ ਹੁਕਮ ਇੱਕ ਸੁਣਾਈਆ। ਗੁਰ ਗੋਬਿੰਦ ਕਹੇ ਪੁਰ ਆਨੰਦ ਮਾਰੀ ਧਾਹ, ਕੂਕ ਕੂਕ ਸੁਣਾਈਆ। ਮੈਨੂੰ ਦਿਸੇ ਕੋਈ ਨਾ, ਰਹਿਬਰ ਤੇਰੀ ਝੱਲੀ ਨਾ ਜਾਏ ਜੁਦਾਈਆ। ਮੈਨੂੰ ਕੋਈ ਹੋਰ ਨਹੀਂ ਆ, ਤੇਰੀ ਇਹ ਜੁਦਾਈ ਮੇਰੇ ਤੋਂ ਝੱਲੀ ਨਹੀਂ ਜਾ ਰਹੀ। ਤੇਰੇ ਬਿਨਾ ਕੰਮ ਨਾ ਆਵੇ ਖਲਕ ਖੁਦਾ, ਤੇਰੇ ਬਿਨਾ ਖਲਕ ਖੁਦਾ ਵੀ ਕੰਮ ਨਹੀਂ ਆਉਣਾ। ਮੇਰੇ ਤੇ ਕਿਰਪਾ ਕਰ, ਰਹਿਮਤ ਕਰ। ਖਾਦਮ ਹੋ ਕੇ ਝੋਲੀ ਡਾਹੀਆ, ਮੇਰਾ ਲੇਖਾ ਦੇ ਬਦਲਾ, ਬਦਲੀ ਵਿੱਚ ਅਦਲੀ ਰੂਪ ਵਟਾਈਆ। ਅਦਲੀ ਹੋ ਕੇ ਇਨਸਾਫ ਕਰਨ ਵਾਲਾ ਰੂਪ ਬਦਲ ਕੇ ਮੇਰੇ ਤੇ ਕਿਰਪਾ ਕਰ ਦੇ।
ਠਾਢੇ ਦਰ ਹੋ ਸਹਾਇ, ਸਹਾਇਤਾ ਅਨਾਇਤ ਵਿੱਚ ਝੋਲੀ ਪਾਈਆ। ਖਰਾਜ ਦੇ ਵਿੱਚ ਤੇਰੀ ਸਹਾਇਤਾ ਮੇਰੀ ਝੋਲੀ ਦੇ ਵਿੱਚ ਪਾ ਦੇ, ਕਿਰਪਾ ਕਰ ਦੇ। ਕਿਉ ਬੈਠਾ ਮੁਖ ਪਵਾ, ਬਿਨ ਕਰਵਟ ਲੈ ਅੰਗੜਾਈਆ। ਮੈਂ ਵਾਸਤਾ ਰਿਹਾ ਪਾ, ਤੇਰੇ ਚਰਨਾਂ ਸੀਸ ਨਿਵਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਸਾਚਾ ਖੇਲ ਰਿਹਾ ਵਿਖਾਈਆ। ਗੋਬਿੰਦ ਕਹੇ ਪੁਰ ਆਨੰਦ ਮਾਰੀ ਚੀਕ। ਗੋਬਿੰਦ ਕਹੇ ਪੁਰ ਆਨੰਦ ਮਾਰੀ ਚੀਕ, ਉੱਚੀ ਕੂਕ ਕੂਕ ਸੁਣਾਈਆ। ਹੁਣ ਕਦ ਰਖਾਂ ਉਡੀਕ, ਤੇ ਮੈਂ ਹੁਣ ਤੇਰੀ ਫੇਰ ਕਦੋਂ ਉਡੀਕ ਰੱਖਾਂ? ਚੀਕ ਮਾਰ ਕੇ ਅਨੰਦਪੁਰ ਦੀ ਧਰਤੀ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਮਹਾਰਾਜ ਜੀ ਨੂੰ ਬੇਨਤੀ ਕਰਦੀ ਆ, ਹੁਣ ਕਦ ਰੱਖਾਂ ਉਡੀਕ, ਧੁਰ ਦੇ ਮਾਲਕ ਦੱਸਣਾ ਮਾਹੀਆ। ਕਵਣ ਵੇਲਾ ਵਕਤ ਤਰੀਕ, ਉਹ ਕਿਹੜਾ ਸਮਾਂ ਹੋਏਗਾ, ਮੈਂ ਕਦੋਂ ਤੇਰੀ ਉਡੀਕ ਰੱਖਾਂ? ਤਰੀਕਾ ਦਿਨਾ ਜਣਾਈਆ, ਮੇਰਾ ਅੰਤਰ ਹੋਵੇ ਠਾਢਾ ਸੀਤ, ਅਗਨੀ ਤਤ ਬੁਝਾਈਆ। ਗੋਬਿੰਦ ਕਿਹਾ, ਜਿਸ ਵੇਲੇ ਤੇਰਾ ਮੇਰਾ ਸਾਂਝਾ ਹੋਇਆ ਗੀਤ। ਉਹ ਸਮਾਂ ਕਿਹੜਾ? ਜਦੋਂ ਤੇਰਾ ਤੇ ਮੇਰਾ ਸਾਂਝਾ ਗੀਤ ਹੋ ਗਿਆ, ਤੂੰ ਮੇਰਾ, ਮੈਂ ਤੇਰਾ। ਜਿਸ ਵੇਲੇ ਤੇਰਾ ਮੇਰਾ ਸਾਂਝਾ ਹੋਇਆ ਗੀਤ, ਪੁਰਖੇ ਕਾਲ ਏਕੋ ਟੋਲਾ ਦਏ ਸਮਝਾਈਆ। ਜਦੋਂ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦਾ ਟੋਲਾ, ਉਹ ਆ ਕੇ ਆਪ ਪਰਮੇਸ਼ਰ ਇਸ ਮਾਤ ਲੋਕ ਤੇ ਦੇਵੇਗਾ ਆਪਣੇ ਭਗਤ ਨੂੰ, ਕਿਉਂਕਿ ਇਹ ਪੂਰਾ ਅਨਾਦਿ ਨਾਮ ਹੈ, ਇਸ ਤੋਂ ਪਹਿਲਾਂ ਸੋਹੰਗ ਸੋ ਦਾ ਜਾਪ ਚੱਲਦਾ ਰਿਹਾ। ਇਹ ਪੂਰਾ ਨਾਮ ਪਰਮੇਸ਼ਰ ਨੇ ਆਪ ਸਵੈਮ ਆ ਕੇ ਇਸ ਮਾਤ ਲੋਕ ਦਿੱਤਾ। ਜਦੋਂ ਉਹ ਆਏਗਾ, ਧਰਤੀ ਨੂੰ ਦੱਸ ਰਿਹਾ। ਜਿਸ ਵੇਲੇ ਤੇਰਾ ਮੇਰਾ ਸਾਂਝਾ ਹੋਇਆ ਗੀਤ, ਪੁਰਖੇ ਕਾਲ ਏਕੋ ਟੋਲਾ ਦਏ ਸਮਝਾਈਆ। ਤੂੰ ਬੈਠਾ ਰਹਿਣਾ ਅਤੀਤ, ਤ੍ਰੈ ਗੁਣ ਵਿੱਚੋਂ ਆਪਣਾ ਮੁਖ ਛੁਪਾਈਆ। ਆਪਣੇ ਅੰਤਰ ਰੱਖਣੀ ਮੇਰੀ ਪ੍ਰੀਤ, ਬਾਹਰ ਸ੍ਰਿਸ਼ਟੀ ਹੋਏ ਹਲਕਾਈਆ। ਤੂੰ ਆਪਣੇ ਅੰਦਰ ਮੇਰੀ ਪ੍ਰੀਤ ਰੱਖਣੀ ਹੈ, ਬਾਹਰ ਸ੍ਰਿਸ਼ਟੀ ਹਲਕਾਏਗੀ।
ਸਾਚੇ ਨਾਮ ਦੀ ਦੇ ਵਸੀਅਤ, ਅਸਲੀਅਤ ਦਿੱਤੀ ਦਰੜਾਈਆ। ਅਸਲੀਅਤ ਦੱਸ ਦਿੱਤੀ ਕਿ ਉਦੋਂ ਆਏਗਾ ਜਦੋਂ ਤੂੰ ਮੇਰੇ, ਮੈਂ ਤੇਰੇ ਦਾ ਉਹ ਅਸਲ ਸਵੈਮ ਆਪਣਾ ਅਨਾਦਿ ਨਾਮ ਲੈ ਕੇ ਮਾਤ ਲੋਕ ਤੇ ਆਪ ਉਹ ਅਕਾਲ ਪੁਰਖ ਆਏਗਾ। ਜਿਸ ਵੇਲੇ ਦੀਨ ਦੁਨੀ ਦੀ ਬਦਲੀ ਨੀਅਤ, ਨੀਤੀਵਾਨ ਨਜ਼ਰ ਕੋਈ ਨਾ ਆਈਆ। ਗੁਰ ਅਵਤਾਰ ਪੈਗੰਬਰਾਂ ਰਹੇ ਨਾ ਕੋਈ ਅਹਿਮੀਅਤ। ਉਸ ਸਮੇਂ ਗੁਰ ਅਵਤਾਰ ਪੈਗੰਬਰਾਂ ਦੇ ਵੀ ਦੱਸੇ ਹੋਏ ਮਾਰਗ ਤੇ ਸੰਸਾਰ ਚੱਲਣੋਂ ਹਟ ਜਾਏਗਾ, ਕੋਈ ਅਹਿਮੀਅਤ ਨਹੀਂ ਰਹੇਗੀ। ਮਾਨ ਚੱਲੇ ਨਾ ਕੋਈ ਚਤੁਰਾਈਆ, ਉਸ ਵੇਲੇ ਸੱਚ ਪਿਆਰ ਦੀ ਬਦਲਾਂ ਬਲਦੀਅਤ। ਉਦੋਂ ਬਲਦੀਅਤ ਬਦਲ ਦਿਆਂਗਾ ਸੱਚ ਪਿਆਰ। ਬੇਸੇਰੇ ਸਾ ਰੂਪ ਵਟਾਈਆ, ਸੱਚ ਆਨੰਦ ਦੀ ਬਣਾ ਮਲਕੀਅਤ, ਪੂਰ ਪੂਰਨ ਬ੍ਰਹਮ ਦਰੜਾਈਆ। ਉਦੋਂ ਸਾਰੀ ਖੇਡ ਹੋਏਗੀ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਨਿਹਕਲੰਕ ਨਰੈਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਭਗਵਨ ਆਪਣਾ ਹੁਕਮ ਵਰਤਾਏ। ਸੋ ਪਰਮੇਸ਼ਰ ਜੀ ਨੇ ਕਿਰਪਾ ਕੀਤੀ ਆ, ਆਪ ਸਵੈਮ ਆ ਕੇ ਉਸ ਪਰਮੇਸ਼ਰ ਨੇ ਹੁਣ ਸਤਿਗੁਰ ਸ਼ਬਦ ਦੇ ਮਿਲ ਕੇ ਨਾਲ ਨਿਹਕਲੰਕ ਕਲ ਕਲਕੀ ਕਬੀਸਾ ਅਵਤਾਰ ਬਣ ਕੇ ਜੋ ਸ਼ਬਦ ਦੀ ਧਾਰ ਪਰਮੇਸ਼ਰ ਜੀ ਨੇ ਹਰਬਾਣੀ ਦੇ 24 ਗ੍ਰੰਥ ਅੰਕਿਤ ਕਰਵਾਏ ਨੇ, ਜਿਸ ਦੇ ਵਿੱਚੋਂ ਸਾਰੇ ਹੀ ਬੁਲਾਰੇ ਜਨ ਉਸ ਪਰਮੇਸ਼ਰ ਜੀ ਉਸ ਆਪ ਜੀ ਨਾਲ ਸਾਂਝੀ ਕਰ ਰਹੇ। ਹਰ ਬਾਣੀ ਪੜ੍ਹਦੇ ਹਾਂ, ਕਈ ਵਾਰ ਲਫ਼ਜ਼ ਇੱਧਰ ਉੱਧਰ ਹੋ ਜਾਂਦਾ, ਪਰਮੇਸ਼ਰ ਜੀ ਤੋਂ ਹਰ ਸੰਗਤ ਤੋਂ ਖਿਮਾ ਜਾਚਨਾ।